ਤਰਾਏ ਕੀਤ ਮੁਖ ਗੁਰ ਸਾਲਾਹੀ ਗਣ ਗਣ। ਸਿਮਰਤ ਸੇ ਮਥੇ ਨਿਤ ਲਰੇ ਜਿਨ ਗੁਰ ਧਾਰਿਆ ਹੱਥ। ਗੁਰ ਅੰਮ੍ਰਿਤ ਨਾਮ ਪਿਆਲਿਆ ਜਨਮ ਮਰਨ ਕਾ ਪਥ। ਗੁਰ ਪਰਮੇਸ਼ਰ ਸੇਵਿਆ ਭੈ ਭੰਜਨ ਦੁਖ ਲਾਥ। ਸਤਿਗੁਰੂ ਗੈਰ ਗੰਭੀਰਾ ਸੋ ਸਤਿਗੁਰੂ ਅਗਖੰਡ। ਜਿਨ ਗੁਰ ਸੇਵਿਆ ਸੋ ਤਿਨ ਦੂਤ ਨ ਲਾਗੈ ਡੰਡ। ਗੁਰ ਸੁਰਤ ਨ ਲਾਗੀ ਖੋਜ ਡਿਠਾ ਬ੍ਰਹਮੰਡ। ਨਾਨਕ ਗੁਰ ਨਾਨਕ ਮਨ ਮੈਂ ਮੰਡ। ਸ੍ਰੀ ਰਾਗ ਪੰਜਵਾਂ। ਮਿੱਠਾ ਕਰਕੇ ਖਾਇਆ ਕੂੜੈ ਉਪਜਿਆ ਸਾਧ ਭਾਈ ਮੀਤ। ਸੁਰਤ ਕੀਆ ਬਿਖੈ ਰਜਾ ਬਾਤ ਜਨ ਬਿਨਸ ਨ ਹੋਵਈ ਬਿਨ ਹੋਵੈ ਸਮਾਦ ਮਸਤ ਕੀ ਸੇਵਾ ਲਾਗ। ਜੋ ਦੇਖੈ ਸੋ ਬਿਨਸ ਨਾ ਮਨ ਕੀਮਤ ਲਾਗ। ਤਿਉ ਜਿਉ ਕੂਕਰ ਹਰਖਾਇਆ ਧਾਵੈ ਦਹ ਦਿਸ ਜਾਇ। ਲੋਭੀ ਜੰਤ ਨ ਜਾਣਈ ਭਖ ਭਖ ਸਭ ਖਾਏ। ਭਖ ਭਖ ਸਭ ਖਾਏ। ਕਾਮ ਕ੍ਰੋਧ ਮਦ ਵਿਆਪਿਆ ਫਿਰ ਫਿਰ ਜੋਨੀ ਪਾਇ ਪਾਇ ਜਾਤ ਸਭ ਕੀਟ ਜੋਗ ਬਣਾਏ। ਤਿਸ ਨ ਬੰਕੀ ਬਾਤ ਅਨੇਕ ਕਿਸ ਨ ਪਾਏ ਮਾਏ। ਜਿਨ ਕੀਤਾ ਤਿਸ ਨ ਜਾਣਈ ਫਿਰ ਫਿਰ ਆਵੈ ਜਾਏ। ਅਨੇਕ ਪ੍ਰਕਾਰੀ ਮੋਹਿਆ ਬਹੁ ਬਿਧ ਇਹੋ ਸੰਸਾਰ। ਹਰ ਜਨ ਹਰ ਲਿਵ ਉਧਰੈ ਨਾਨਕ ਸਦਾ ਬਲਿਹਾਰ। ਸ੍ਰੀ ਰਾਗ ਮਹਲਾ ਪੰਜਵਾਂ ਘਰ ਦੂਜਾ। ਬੋਲੇ ਬੋਲੀ ਕਿਆ ਤਿਸ ਡੰਪ ਪਸਾਰ। ਮੋਹਰਤ ਪੁੰਨੀ ਚੱਲਣਾ ਤੂੰ ਸੰਮਲ ਘਰ ਬਾਰ। ਹਰ ਗੁਣ ਗਾਓ ਮਨਾ ਸਤਿਗੁਰ ਸੇਵ ਪਿਆਰ। ਕਿਆ ਥੋੜੜੀ ਬਾਤ ਗੁਮਾਨ। ਰਹਾਉ। ਜੈਸੇ ਰੈਣ ਪਰਾਹੁਣੀ ਉਠ ਚਲਸੈ ਪ੍ਰਭਾਤ। ਕਿਆ ਤੂੰ ਰਤਾ ਬਹਿਸ਼ਤ ਸਿਉ ਸਭ ਫੁੱਲਾਂ ਕੀ ਬਾਗਾਤ। ਮੇਰੀ ਮੇਰੀ ਕਿਆ ਕਰੈ ਜਿਨ ਦੀਆ ਸੋ ਪ੍ਰਭ ਲੋੜ। ਸਰ ਪਰ ਉਠੀ ਚੱਲਣਾ ਛੱਡ ਜਾਸੀ ਲੱਖ ਕਰੋੜ। ਲੱਖ 84 ਭ੍ਰਮਤਿਆਂ ਦੁਰਲਭ ਜਨਮ ਪਾਇਓ ਏ। ਨਾਨਕ ਨਾਮ ਸਮਾਲ ਤੂੰ ਸੋ ਦਿਨ ਨੇੜਾ ਆਇਓ ਏ। ਸ੍ਰੀ ਰਾਗ ਮਹੱਲਾ ਪੰਜਵਾਂ। ਤਿਸ ਚਿਰ ਵਸੈ ਸੋਹਿਲੜੀ ਜਿ ਚਿਰ ਸਾਥੀ ਨਾਲ। ਜਾਂ ਸਾਥੀ ਉਠ ਚਲਸੀ ਤਾਂ ਧਨ ਕਾ ਪੂਰਾਲ। ਮਨ ਬੈਰਾਗ ਭਇਆ ਦਰਸ਼ਨ ਦੇਖਣ ਕਾ ਚਾਅ। ਤਾਂ ਸਦਰ ਥਾਨ। ਰਹਾਉ। ਜਿ ਚਿਰ ਵਸਿਆ ਕੰਤ ਘਰ ਜੀਉ ਜੀਉ ਸਭ ਕਹਾਰ। ਜਾਂ ਉਠ ਚਲਸੀ ਕੰਤ ਨ ਕੋਇ ਨ ਪੁੱਛੈ ਤੇਰੀ ਬਾਤ। ਗਈਅੜਾ ਸਭ ਸੇ ਤੂੰ ਸਭ ਸੁਖ ਵਸ। ਗੁਰ ਚਾਰ ਗਲੇ ਨ ਲੱਗੈ ਕਰਨਾ ਸਭ ਵਜਣਾ। ਸਭ ਮੁਕਲਾ ਬਣਹਾਰ ਨਾਨਕ ਸਭ ਜਨ ਸਭ ਕਰਨ ਕਰਨ ਏਕ ਜਿਸ ਕੀਆ ਅਪਾਰ। ਮੇਰੇ ਸਭ ਕੋ ਸਰਬ ਕੋ ਆਧਾਰ। ਗੁਰ ਕੇ ਚਰਨ ਮਨ ਮਹਿ ਧਿਆਏ, ਛੋੜ ਸਗਲ ਸਿਆਣਪ ਸਾਧ ਸੰਗ ਲਿਵ ਲਾਏ। ਰਹਾਉ। ਦੁਖ ਬਿਲਨਾ ਭਉ ਪਿਆਸਾ ਗੁਰ ਮੰਤਰ ਹਿਰਦੈ ਹੋਏ। ਕੋਟ ਜਤਨ ਕਰੈ ਗੁਰ ਬਿਨ ਤਰਿਓ ਤਰਿਓ ਨ ਕੋਇ। ਦਰਸ਼ਨ ਮਨ ਸਾਧਾਰੇ ਪਾਪ ਸਗਲੇ ਜਾਹਿ, ਤਿਨ ਕਿਆ ਬਲਿਹਾਰਨੇ ਜੇ ਗੁਰ ਕੀ ਪੈਰੀ ਸਾਧ ਸੰਗਤ ਮਨ ਸਾਜ ਹਰਿ ਕਾ ਨਾਉ, ਸੇ ਵਡਭਾਗੀ ਨਾਨਕ ਜਿਨਾ ਮਨ ਏਕ ਭਾਉ। ਸ੍ਰੀ ਰਾਗ ਮਹੱਲਾ ਪੰਜਵਾਂ। ਸੰਜ ਹਰ ਧਨ ਸਭ ਹੋਇ, ਸਤਿਗੁਰ ਛੋਡ ਸਗਲ ਵਿਕਾਰ, ਜਿਨ ਤੂੰ ਸਾਥ ਸਵਾਰਿਆ, ਹਰਿ ਸਿਮਰੋ ਉਧਾਰ। ਜਪ ਮਨ ਨਾਮ ਏਕ, ਦਰ ਪ੍ਰਾਨ ਮਨ ਤਨ ਜਿਨਿ ਦੀਆ, ਤਿ ਕਾ ਆਧਾਰ। ਕਾਮ ਕ੍ਰੋਧ ਹੰਕਾਰ ਮਾਤੇ ਵਿਆਪਿਆ ਸੰਸਾਰ ਬਹੁ, ਸੰਤ ਸਰਣੀ ਲਾਗ ਚਰਣੀ ਮਿਟੈ ਦੁਖ ਅੰਧਾਰ। ਸਤ ਸੰਤੋਖ ਦਇਆ ਕਮਾਵੇ ਕਰਨੀ ਸਾਰ, ਅਸੁਰ ਸੁਖ ਹੋਏ ਰਹਿਣਾ ਜਿਸ ਦੇ ਪ੍ਰਭ ਨਿਰੰਕਾਰ ਵਿਸੋ ਸੋ। ਜੋ ਦੀਸੈ ਸੋ ਸਗਲ ਤੁਮਹਿ ਪਸਰਿਆ ਪਸਾਰ, ਕਹੋ ਨਾਨਕ ਗੁਰ ਭਰਮੋ ਕਾਢਿਆ ਸਗਲ ਬ੍ਰਹਮ ਵਿਚਾਰ। ਸ੍ਰੀ ਰਾਗ ਮਹੱਲਾ ਪੰਜਵਾਂ। ਦੋ ਪ੍ਰਿਤ ਸੋ ਪ੍ਰਿਤ ਮਨ ਦੇ ਸੰਸਾਰ ਸਗਲਾਣਾ, ਦੋਹੂੰ ਤੇ ਰਹਿਤ ਭਗਤ ਹੈ ਕੋਈ ਵਿਰਲਾ ਜਾਣਾ, ਠਾਕੁਰ ਸਰਬੈ ਸਮਾਣਾ। ਕਿਆ ਕਹੂੰ ਸੁਣੋ ਸੁਆਮੀ, ਤੂੰ ਵਡ ਪੁਰਖ ਸੁਜਾਣਾ। ਰਹਾਉ। ਮਨ ਭਵਨ ਮੰਦੇ ਸੋ ਸੇਵਕ ਨਾਹੀ, ਸਤ ਸਮਦਰਸੀ ਸੰਤ ਕੋਈ ਛੋਡ ਨ ਦਾਈ। ਸ਼ਰਨ ਕਹਾਵਣ ਲਿਓ ਕੀਰਤ ਕਰਲਾ। ਕਥਨ ਕਹਿਣ ਤੇ ਮੁਕਤਾ ਗੁਰਮੁਖ ਕੋਈ ਵਿਰਲਾ। ਨਜ਼ਰ ਨਾ ਆਇਆ ਸੰਤ ਬੰਧਨ ਮੁਕਤ ਸੰਤੋ ਮੇਰੀ ਰਾਖੈ ਮਮਤਾ, ਭਏ ਕਿਰਪਾਲ ਠਾਕੁਰ ਰਹਿਓ ਆਵਣ ਜਾਣਾ। ਗੁਰ ਮਿਲੇ ਨਾਨਕ ਬ੍ਰਹਮ ਪਰਬ੍ਰਹਮ ਪਛਾਣਾ। ਸ੍ਰੀ ਰਾਗ ਮਹੱਲਾ ਪੰਜਵਾਂ ਘਰ ਪਹਿਲਾ। ਸੰਤ ਜਨਾ ਮਿਲ ਭਾਈਆ, ਸੰਤ ਜਨਾ ਮਿਲ ਭਾਈਆ, ਅੜਾ ਜਮ ਕਾਲ। ਸੱਚਾ ਸਾਹਿਬ ਮਨ ਵਠਾਵ ਅਖਸੰ ਦਿਆਲ, ਪੁਰਖ ਕੋਈ ਭਟਿਆ ਬਿਨਸੈ ਸਭ ਜੰਜਾਲ। ਮੇਰੇ ਸਤਿਗੁਰਾ ਬਹੁਤ ਦੁਖਿਤ ਹਉ, ਕੁਰਬਾਨ ਤੇਰੇ ਕੋ ਬਲਿਹਾਰੀ ਤੁਧ ਦਿੱਤਾ ਅੰਮ੍ਰਿਤ ਨਾਉ। ਰਹਾਉ। ਜਿਨ ਤੂੰ ਸੇਵਿਆ ਭਾਵ ਕਰ ਸੇਈ ਪੁਰਖ ਸੁਜਾਨ, ਤਿਨਾ ਪਿਛੈ ਛੁਟੀਐ ਜਿਨ ਅੰਤਰ ਨਾਮ ਨਿਧਾਨ। ਗੁਰ ਜੇਵਡ ਦਾਤਾ ਕੋ ਨਹੀਂ ਜਿਨ ਦਿੱਤਾ ਆਪਨ ਦਾਨ। ਆਏ ਸੇ ਪ੍ਰਵਾਨ ਹੈ ਜਿਨ ਗੁਰ ਮਿਲਿਆ ਸੁਭਾਇ, ਸੱਚੇ ਸੇਤੀ ਰਤਿਆ ਦਰਗਹਿ ਬੈਸਹਿ ਜਾਇ। ਕਰਦੇ ਹੱਥ ਵਡਿਆਈਆਂ ਪੂਰਬ ਲਿਖਿਆ ਪਾਇਆ ਪਾਏ। ਸੱਚ ਕਰਤਾ ਸੱਚ ਕਰਨਹਾਰ ਸੱਚ ਸਾਹਿਬ ਸੱਚ ਟੇਕ। ਸੱਚੋ ਸੱਚ ਵਖਾਣੀਐ ਸੱਚੋ ਬੁੱਧ ਵਿਵੇਕ। ਸਰਬ ਨਿਰੰਤਰ ਰਵ ਰਹਿ ਜਪ ਨਾਨਕ ਜੀਵੈ ਏਕ। ਸ੍ਰੀ ਰਾਗ ਮਹੱਲਾ ਪੰਜਵਾਂ। ਗੁਰ ਪਰਮੇਸ਼ਰ ਬੂਝੀਐ ਮਨ ਤਨ ਸਾਹਿਬ ਪਿਆਰ, ਸਤਿਗੁਰ ਜੀ ਕਾ ਸਦੇ ਦੇ ਆਧਾਰ। ਸਤਿਗੁਰ ਬਚਨ ਕਮਾਵਣੇ ਸੱਚਾ ਇਹੋ ਵਿਚਾਰ। ਬਿਨ ਸਾਧੂ ਸੰਗਤ ਰਤਿਆ ਮਾਇਆ ਮੋਹ ਸੰਸਾਰ। ਮੇਰੇ ਸਾਜਨ ਹਰ ਹਰ ਨਾਮ ਸਮਾਲ, ਸਾਧੂ ਸੰਗਤ ਮਨ ਵਸੈ ਪੂਰਨ ਹੋਵੈ ਘਰ। ਗੁਰ ਸਿਮਰਤ ਅਪਾਰ, ਗੁਰ ਵਡਭਾਗੀ ਦਰਸ਼ਨ ਹੋਇ, ਗੁਰ ਨਿਰਮਲਾ, ਗੁਰ ਜਿ ਅਵਰ ਨ ਕੋਇ। ਗੁਰ ਕਰਤਾ ਗੁਰ ਕਰਨਹਾਰ, ਗੁਰਮੁਖ ਸੱਚੀ ਸੋਇ, ਗੁਰ ਤੇ ਬਾਹਰ ਕਿਛ ਨਹੀਂ, ਗੁਰ ਕੀਤਾ ਲੋੜੈ ਸੋ ਹੋਇ। ਗੁਰ ਤੀਰਥ ਗੁਰ ਪਾਰਿਜਾਤ ਗੁਰ।